ਅਮਰੀਕੀ ਸਰਕਾਰ ਦੇ ਸ਼ਟਡਾਊਨ ਦੇ ਬਾਵਜੂਦ U S Immigration and Customs Enforcement ਨੇ ਸਪਸ਼ਟ ਚੇਤਾਵਨੀ ਜਾਰੀ ਕੀਤੀ ਹੈ ਕਿ ਗੈਰ ਕਾਨੂੰਨੀ ਇਮੀਗ੍ਰੇਸ਼ਨ ਖਿਲਾਫ ਉਸ ਦੀਆਂ ਕਾਰਵਾਈਆਂ ਦੇ ਵਿੱਚ ਕੋਈ ਢਿੱਲ ਨਹੀਂ ਹੋਵੇਗੀ। ਇਹ ਬਿਆਨ ਸੋਸ਼ਲ ਮੀਡੀਆ ਦੇ ਉੱਤੇ ਫੈਲੀਆਂ ਗਲਤ ਅਫਵਾਹਾਂ ਨੂੰ ਰੋਕਣ ਦੇ ਲਈ ਜਾਰੀ ਕੀਤਾ ਗਿਆ ਹੈ, ਜਿਨ੍ਹਾਂ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਅਮਰੀਕਾ ਸਰਕਾਰ ਦੇ ਸ਼ਟਡਾਊਨ ਦੇ ਕਾਰਨ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਡਿਪੋਰਟੇਸ਼ਨ ਤੋਂ ਰਾਹਤ ਮਿਲ ਸਕਦੀ ਹੈ। I C E ਨੇ ਆਪਣੇ ਅਫੀਸ਼ੀਅਲ ਐਕਸ ਅਕਾਊਂਟ ਤੇ ਪੋਸਟ ਕਰਦੇ ਹੋਏ ਕਿਹਾ ਕਿ ਅਮਰੀਕੀ ਇਮੀਗ੍ਰੇਸ਼ਨ ਕਾਨੂੰਨਾਂ ਤੇ ਬਾਰਡਰ ਇਨਫੋਰਸਮੈਂਟ ਦੇ ਵਿੱਚ ਕੋਈ ਵੀ ਬਦਲਾਅ ਨਹੀਂ ਕੀਤਾ ਗਿਆ। ਇਹ ਘਟਨਾ ਰਾਸ਼ਟਰਪਤੀ ਡੋਨਲਡ ਟਰੰਪ ਦੀ ਸਖਤ ਇਮੀਗ੍ਰੇਸ਼ਨ ਨੀਤੀ ਦੇ ਪਿਛੋਕੜ ਦੇ ਵਿੱਚ ਵਾਪਰੀ ਹੈ, ਜਿਸ ਦੇ ਨਾਲ ਕਾਂਗਰਸ ਦੇ ਵਿੱਚ ਫੰਡਿੰਗ ਤੇ ਵਿਵਾਦ ਵਧਿਆ। ਇਹ ਬਿਆਨ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਚੀਫ ਕ੍ਰਿਸਟੀ ਨੋਏਮ ਦੇ ਬਿਆਨ ਨਾਲ ਬਿਲਕੁਲ ਮੇਲ ਖਾਂਦਾ ਹੈ, ਜਿਨ੍ਹਾਂ ਦੇ ਵਿੱਚ ਕਿਹਾ ਗਿਆ ਹੈ ਕਿ ਲਾਅ ਐਨਫੋਰਸਮੈਂਟ ਅਧਿਕਾਰੀ ਬਿਨਾਂ ਤਨਖਾਹ ਦੇ ਵੀ ਕੰਮ ਕਰਦੇ ਰਹਿਣਗੇ। ਇਮੀਗ੍ਰੇਸ਼ਨ ਐਂਡ ਕਸਟਮਸ ਇਨਫੋਰਸਮੈਂਟ ਦੇ ਮੁਤਾਬਿਕ ਸਰਕਾਰੀ ਸ਼ਟਡਾਊਨ ਦੇ ਦੌਰਾਨ ਅਮਰੀਕਾ ਆਪਣੇ ਬਾਰਡਰਸ ਦੀ ਰੱਖਿਆ ਕਰੇਗਾ। ਉਹਨਾਂ ਨੇ ਜ਼ੋਰ ਦੇ ਕੇ ਕਿਹਾ ਕਿ ਬਾਰਡਰ ਸੁਰੱਖਿਆ ਅਤੇ ਇਨਫੋਰਸਮੈਂਟ ਸਖਤ ਕਾਰਵਾਈ ਕਰਦਾ ਰਹੇਗਾ ਤੇ ਗੈਰ ਕਾਨੂੰਨੀ ਦਾਖਲੇ ਨੂੰ ਅਪਰਾਧ ਮੰਨਿਆ ਜਾਵੇਗਾ। D H S ਨੇ ਕਿਹਾ ਹੈ ਕਿ ਡੈਮੋਕ੍ਰੈਟਸ ਦੇ ਸ਼ਟਡਾਊਨ ਦੇ ਕਾਰਨ I C E ਨੂੰ ਰੋਕਿਆ ਨਹੀਂ ਜਾ ਸਕਦਾ। ਇਮੀਗ੍ਰੇਸ਼ਨ ਏਜੰਸੀਆਂ ਆਪਣਾ ਕੰਮ ਲਗਾਤਾਰ ਕਰਦੀਆਂ ਰਹਿਣਗੀਆਂ। ਸੋਸ਼ਲ ਮੀਡੀਆ ਤੇ ਫੈਲੀਆਂ ਅਫਵਾਹਾਂ ਦੇ ਵਿੱਚ ਕਿਹਾ ਗਿਆ ਸੀ ਕਿ ਅਮਰੀਕਾ ਸਰਕਾਰ ਦੇ ਸ਼ਟਡਾਊਨ ਦੇ ਕਾਰਨ ਬਾਰਡਰ ਖੁੱਲ੍ਹ ਜਾਣਗੇ ਤੇ ਇਨਫੋਰਸਮੈਂਟ ਵੀ ਰੁਕ ਜਾਵੇਗਾ। I C E ਨੇ ਇਸ ਨੂੰ ਝੂਠੀਆਂ ਅਫਵਾਹਾਂ ਕਰਾਰ ਦਿੱਤਾ ਹੈ ਅਤੇ ਕਿਹਾ ਹੈ ਕਿ ਅਧਿਕਾਰੀ ਬਿਨਾਂ ਤਨਖਾਹ ਵੀ ਕੰਮ ਕਰਨਗੇ, ਪਰ ਬਾਅਦ ਦੇ ਵਿੱਚ ਉਹਨਾਂ ਨੂੰ ਸਾਰਾ ਭੁਗਤਾਨ ਕੀਤਾ ਜਾਵੇਗਾ। I C E ਦੇ ਇੱਕੀ ਹਜ਼ਾਰ ਅਠਾਈ ਕਰਮਚਾਰੀਆਂ ਦੇ ਵਿੱਚੋਂ ਉੱਨੀ ਹਜ਼ਾਰ ਛੇ ਸੌ ਛੱਬੀ ਕਰਮਚਾਰੀ ਕੰਮ ਜਾਰੀ ਰੱਖਣਗੇ। ਕਸਟਮਜ਼ ਐਂਡ ਬਾਰਡਰ ਪ੍ਰੋਟੈਕਸ਼ਨ ਦੇ ਤਰੇਹਠ ਹਜ਼ਾਰ ਦੋ ਸੌ ਤਰਤਾਲੀ ਵੀ ਕਰਮਚਾਰੀ ਆਪਣਾ ਕੰਮ ਜਾਰੀ ਰੱਖਣਗੇ। ਇਹਨਾਂ ਆਪਰੇਸ਼ਨਸ ਦੇ ਵਿੱਚ ਗ੍ਰਿਫਤਾਰੀਆਂ, ਡਿਟੈਂਸ਼ਨ ਤੇ ਡਿਪੋਰਟੇਸ਼ਨ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਸਾਲ ਦੋ ਹਜ਼ਾਰ ਅਠਾਰਾਂ ਤੇ ਉੱਨੀ ਦੇ ਵਿੱਚ ਵੀ ਇਮੀਗ੍ਰੇਸ਼ਨ ਨੂੰ ਲੈ ਕੇ ਵਿਵਾਦ ਹੋਇਆ ਸੀ, ਪਰ ਦੋ ਹਜ਼ਾਰ ਪੱਚੀ ਦੇ ਵਿੱਚ ਫਰਕ ਇਹ ਹੈ ਕਿ ਜੁਲਾਈ ਦੋ ਹਜ਼ਾਰ ਪੱਚੀ ਵਿੱਚ ਪਾਸ ਹੋਏ One Big Beautiful Bill Act ਨੇ I C E ਨੂੰ ਬਿਲੀਅਨ ਡਾਲਰਸ ਇਨਫੋਰਸਮੈਂਟ ਦੇ ਲਈ ਅਤੇ ਪੰਜ ਬਿਲੀਅਨ ਡਿਟੈਂਸ਼ਨ ਦੇ ਲਈ ਫੰਡ ਪਹਿਲਾਂ ਤੋਂ ਜਾਰੀ ਕੀਤੇ ਹੋਏ ਨੇ ਅਤੇ ਸ਼ਟਡਾਊਨ ਦੇ ਬਾਵਜੂਦ ਵੀ ਇਹਨਾਂ ਏਜੰਸੀਆਂ ਨੂੰ ਮਿਲਦੇ ਰਹਿਣਗੇ। ਇਸ ਦੇ ਨਾਲ I C E ਦੀਆਂ ਗ੍ਰਿਫਤਾਰੀਆਂ ਅਤੇ ਡਿਪੋਰਟੇਸ਼ਨ ਦੀ ਗਿਣਤੀ ਦੇ ਵਿੱਚ ਵੀ ਵਾਧਾ ਹੋਵੇਗਾ। ਕਈ ਨਾਨ ਕ੍ਰਿਟੀਕਲ ਸਰਵਿਸਿਜ਼ ਇੱਥੇ ਬੰਦ ਰਹਿਣਗੀਆਂ, ਜਿਵੇਂ ਕਿ ਪਾਸਪੋਰਟ ਪ੍ਰੋਸੈਸਿੰਗ ਦੇ ਵਿੱਚ ਦੇਰੀ ਹੋ ਸਕਦੀ ਹੈ ਤੇ ਹੋਰ ਵੀਜ਼ਾ ਪ੍ਰੋਸੈਸਿੰਗ ਨੂੰ ਲੈ ਕੇ ਵੀ ਅਰਜ਼ੀਦਾਰਾਂ ਨੂੰ ਦੇਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਲਾਅ ਐਨਫੋਰਸਮੈਂਟ ਅਧਿਕਾਰੀ ਬਿਨਾਂ ਤਨਖਾਹ ਦੇ ਕੰਮ ਕਰਨਗੇ, ਜਿਸ ਦੇ ਨਾਲ ਉਹਨਾਂ ਦੇ ਵਿੱਚ ਤਣਾਅ ਵੀ ਵਧੇਗਾ। ਇਮੀਗ੍ਰੇਸ਼ਨ ਕੋਰਟਸ ਦੇ ਵਿੱਚ ਨਾਨ ਡਿਟੇਨਡ ਕੇਸਿਸ ਦੇ ਉੱਤੇ ਕੋਈ ਅਸਰ ਨਹੀਂ ਪਵੇਗਾ। ਟਰੰਪ ਅਤੇ D H S ਨੇ ਡੈਮੋਕ੍ਰੈਟਸ ਨੂੰ ਇਸ ਦੇ ਲਈ ਜ਼ਿੰਮੇਦਾਰ ਠਹਿਰਾਇਆ ਹੈ। ਉਹਨਾਂ ਦੇ ਮੁਤਾਬਿਕ ਗੈਰ ਕਾਨੂੰਨੀ ਇਮੀਗ੍ਰੈਂਟਸ ਦੇ ਲਈ ਫ੍ਰੀ ਹੈਲਥ ਕੇਅਰ ਸੇਵਾਵਾਂ ਦੇਣ ਦੇ ਲਈ ਵਿਰੋਧੀ ਉਹਨਾਂ ਦੇ ਉੱਤੇ ਦਬਾਅ ਪਾ ਰਹੇ ਨੇ। ਸ਼ਟਡਾਊਨ I C E ਨੂੰ ਪ੍ਰਭਾਵਿਤ ਨਹੀਂ ਕਰੇਗਾ, ਕਿਉਂਕਿ ਉਸ ਦੇ ਕੋਲ ਆਪਣਾ ਵੱਖਰਾ ਫੰਡ ਹੈ। ਇਮੀਗ੍ਰੇਸ਼ਨ ਨੀਤੀਆਂ ਨੂੰ ਲੈ ਕੇ ਡੈਮੋਕ੍ਰੈਟਸ ਤੇ ਰਿਪਬਲਿਕਸ ਦੇ ਵਿਚਕਾਰ ਜੰਗ ਛਿੜੀ ਹੋਈ ਹੈ। ਇਹ ਵਿਵਾਦ ਅਮਰੀਕਾ ਦੇ ਵਿੱਚ ਇਮੀਗ੍ਰੇਸ਼ਨ ਨੂੰ ਲੈ ਕੇ ਚੱਲ ਰਹੇ ਰਾਜਨੀਤਿਕ ਟਕਰਾਅ ਨੂੰ ਉਜਾਗਰ ਕਰਦਾ ਹੈ।